ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਅੱਜ ਪੈਣ ਲੱਗ ਗਿਆ ਮੀਂਹ, ਰੱਬ ਨੇ ਕਰਤੀ ਕਿਰਪਾ। ਪਤਾ ਨਹੀਂ ਕਿੰਨੇ ਕੁ ਜਾਨਵਰ, ਕਿੰਨੇ ਕੁ ਜੀਵ ਜੰਤੂ, ਕਿੰਨੇ ਕੁ ਆਦਮੀ ਖੁਸ਼ ਹੋਏ ਆ ਮੀਂਹ ਤੋਂ। ਸਾਰੀ ਪੂਰੇ ਪੰਜਾਬ, ਇੰਡੀਆ ਪੂਰਾ ਖੁਸ਼ ਹੋਇਆ ਮੀਂਹ ਤੋਂ ਵੀ ਚਲੋ ਸ਼ੁਕਰ ਆ ਮੀਂਹ ਤਾਂ ਆਇਆ। ਤੇ ਮਸ਼ੀਨਾਂ ਮਸ਼ੂਨਾਂ ਤਾਂ ਆਪਣੀ ਅੰਦਰ ਹੀ ਖੜੀਆਂ, ਅੱਜ ਤੱਕ ਕਿਤੇ ਵੀ ਕੰਮ ਚੱਲਣਾ ਨਹੀਂ ਹੈਗਾ। ਤੇ ਸਵੇਰੇ ਹੁਣ ਦੇਖਾਂਗੇ ਫੇਰ ਚੱਲੂ। ਤੇ ਆਹ ਖੜਾ ਆਪਣਾ ਐਂਟਰ ਹੀਟਰਾਂ ਵਾਲਾ, ਇਹ ਮਾਡਲ ਬਹੁਤ ਪੁਰਾਣਾ। ਇਹਦੇ ਨਾਲ ਆਹ ਦੇਖੋ, ਇਹਦੇ ਸਾਈਡ ਤੇ ਲੈਫਟ ਆ। ਇਹ ਉਹ ਟਰੈਕਟਰ ਇੱਕੋ ਹੀ ਲੀਵਰ ਵਾਲਾ, ਲੈਫਟ ਪੂਰੀ ਕੰਮ ਕਰਦੀ ਹੈ ਲੈ, ਕੋਈ ਦਿੱਕਤ ਪ੍ਰੋਬਲਮ ਨਹੀਂ ਆਉਂਦੀ ਹੈ ਨਾ। ਤੇ ਬਹੁਤ ਪੁਰਾਣਾ ਮਾਡਲ ਹੈ, ਇਹਦੇ ਇੱਥੇ ਜਾਲੀਆਂ ਹੁੰਦੀਆਂ ਸੀ। ਇਹ ਉਹ ਤੋਂ ਤਿਆਰ ਕਰਾਉਣਾ ਆਪਾਂ ਪੀ ਬੀ ਜ਼ੀਰੋ ਸੈਵਨ ਵਾਲੇ ਵੀਰੇ ਤੋਂ। ਜਿਵੇਂ ਬੰਦੇ ਦਾ ਸੁਪਨਾ ਹੁੰਦਾ ਨਾ, ਆਪਣਾ ਵੀ ਡ੍ਰੀਮ ਆ ਵੀ ਇੱਕ ਇਹ ਜਿਹੇ ਐਂਟਰ ਤੇ ਇੱਕ ਉਹ ਪੀਲਾ ਐਂਟਰ ਤੇ ਇੱਕ ਕੋਈ ਫੋਰਡ ਦੇਖ ਕੇ। ਉਹ ਵੀਰੇ ਦਾ ਯਾਰ ਤਿਆਰ ਕਰਨ ਦਾ ਤਰੀਕਾ ਹੀ ਬਾਹਲਾ ਵਧੀਆ। ਜਿਹੜੇ ਆਪਣੇ ਕੋਲੇ ਆਏ ਇਹ ਪਹਿਲਾਂ ਕਰਾਉਣੇ, ਇੱਕ ਇਹ ਐਂਟਰ ਆ, ਇੱਕ ਆਪਣੇ ਕੋਲੇ ਪੀਲੇ ਰਿੰਮਾਂ ਵਾਲਾ ਹਾਈ ਸਪੀਡ ਆ, ਉਹ ਵੀ ਕਰਾਉਣਾ ਵੀਰੇ ਤੋਂ ਤਿਆਰ, ਤੇ ਇੱਕ ਆਪਣਾ ਪੀਲਾ ਜਿਹੜਾ ਚਾਰ ਸੌ ਚੁਤਾਲੀ, ਉਹ ਵੀ ਤਿੰਨੇ ਕੰਮ ਦੇਣੇ ਆ। ਆਹ ਤਾਂ ਐਤਕੀ ਦੇ ਦੇਣਾ, ਝੋਨਾ ਝੋਨਾ ਲਾ ਕੇ ਨਾ ਉਦੋਂ ਬਾਅਦ ਦੇਣਾ। ਵੀਰਾ ਟਾਈਮ ਹੀ ਬਾਹਲਾ ਲਾਉਂਦਾ, ਨਹੀਂ ਤਾਂ ਕਰਵਾ ਦਈਏ। ਵੀਰੇ ਕਿਤੋਂ ਇਹਦੀ ਲੀਕਿੰਗ ਨਹੀਂ, ਕਿਤੋਂ ਇਹਦੇ ਕੁਛ ਨਹੀਂ ਹੈਗਾ, ਐਨ ਪੂਰਾ ਟੌਪ ਕਲਾਸ ਟਰੈਕਟਰ ਹੈ। ਇਹ ਨਾ ਸਾਡੇ ਬਾਪੂ ਨੂੰ ਬਾਹਲਾ ਸ਼ੌਂਕ ਆ ਐਂਟਰਾਂ ਦਾ, ਉਹ ਨਹੀਂ ਹੋਣ ਦਿੰਦਾ ਟਰੈਕਟਰ। ਇਹਨਾਂ ਦੇ ਦਿਲੋਂ ਸੈਂਸਰ ਸਿਸਟਮ ਨਹੀਂ ਸੀਗਾ, ਸੈਂਸਿੰਗ ਇਹਨਾਂ ਦੇ ਵਿੱਚੋਂ ਹੀ ਸੀਗੀ ਮਾੜੀ ਮੋਟੀ, ਬਸ ਇੱਥੇ ਇਕੱਲਾ ਬਸ ਗੁੱਲਾ ਹੀ ਪੈਂਦਾ। ਕੁਬੋਟਾ ਦੇ ਦੋ ਨਵੇਂ ਮਾਡਲ ਆਏ ਆ ਟੈਸਟਿੰਗ ਦੇ ਲਈ, ਇੱਕ ਛੇ ਸਿਆੜੀ ਆ, ਇੱਕ ਅੱਠ ਸਿਆੜੀ ਆ। ਬਹੁਤ ਵਧੀਆ ਮਸ਼ੀਨ ਆ, ਇਹ 'ਚ ਕਾਫੀ ਫਰਕ ਫੁਰਕ ਪਾਇਆ ਇਹਨਾਂ ਨੇ। ਹਾਂ, ਟੈਸਟਿੰਗ ਤੇ ਆਈਆਂ ਨੇ। ਆਹ ਲਾਡੋ ਰਾਣੀ ਬਿਨਾਂ ਵੀ ਨਾ ਹਨੇਰੀ ਆ ਜਾਂਦਾ ਜ਼ਿੰਦਗੀ ਦੇ ਵਿੱਚ। ਹੁਣ ਕੱਲ ਕੱਲ ਦੀ ਨਾ ਖਰਾਬ ਹੋ ਗਈ ਸੀ, ਏਸੀ ਖਰਾਬ ਹੋ ਗਿਆ ਸੀ, ਪੈਪ ਲੀਕ ਹੋ ਗਈ ਸੀ, ਗੈਸ ਗੂਸ ਨਿਕਲ ਗਈ ਤੇ ਅੱਜ ਕੱਲ ਦੀ ਚਲਾਈ ਨਹੀਂ। ਸਵਿਫਟ ਸੀ ਮੇਰੇ ਕੋਲ ਪਿੱਤਰ ਵਾਲੀ, ਉਹ ਸਾਲੀ ਔਖੀ ਲੱਗਦੀ ਹੈ ਚਲਾਉਣੀ। ਇਹਨੂੰ ਬਬਰੀ ਨੂੰ ਆਏ ਆ ਜਿੱਥੇ ਮਰਜ਼ੀ ਸੈੱਟ ਲਾ, ਜਿੱਧਰਲੀ ਮਰਜ਼ੀ ਪਹੀ 'ਚ ਸੈੱਟ ਲਾ, ਕੋਈ ਦਿੱਕਤ ਥੋੜੀ ਆ ਲੈ ਕੇ ਫਿਰਨ 'ਚ। ਤੇ ਹੁਣ ਹੁਣ ਮਿਲ ਗਈ, ਐਂ ਲੱਗਿਆ ਵੀ ਹਾਂ ਪਤਾ ਨਹੀਂ ਕੀ ਆਪਦੀ ਚੀਜ਼ ਮਿਲ ਗਈ। ਮੇਰੇ ਤੋਂ ਗੱਡੀ ਹੋਰ ਕੋਈ ਚੱਲਦੀ ਨਹੀਂ, ਆਹ ਚਲਾਉਣਾ ਆਪਣੀ ਥਾਰ ਬਸ, ਆਪਾਂ ਇਦੂ ਬਿਨਾਂ ਹੋਰ ਕੋਈ ਗੱਡੀ ਚਲਾ ਕੇ ਰਾਜੀ ਨਹੀਂ। ਬਾਪੂ ਦੀ ਕੋਈ ਐਲਐਸ ਵੀ ਨਹੀਂ ਕਦੇ ਚਲਾਈ, ਪਿੱਤਰ ਦੀ ਸਵਿਫਟ ਆ ਉਹ ਵੀ ਨਹੀਂ ਕਦੇ ਚਲਾਈ। ਬਹੁਤ ਨਾ ਮਾਤਰ ਮਾੜੀ ਮੋਟੀ ਅੜੇ ਥੋੜੇ ਦੇ।
ਹੁਣ ਚਾਹੇ ਮੈਨੂੰ ਜਿੱਥੇ ਮਰਜ਼ੀ ਬੰਦਾ ਜਾਣਾ ਪਵੇ, ਵੀ ਚਾਹੇ ਸਮਝ ਲਓ ਦਿੱਲੀ 'ਚ ਬਹੁਤ ਗੇੜੇ ਲਾਉਂਦਾ ਰਿਹਾ ਮੈਂ ਇਹਦੇ। ਦਿੱਲੀ ਨੂੰ ਸਿੱਧੀ ਰੱਖੀ ਆ ਇਹ ਆਪਣੇ ਧਰਨੇ ਮੌਕੇ, ਇਹਦੇ ਤੇ ਬਹੁਤ ਗੇੜੇ ਲਾਏ ਆ ਦਿੱਲੀ ਨੂੰ। ਬੰਦੇ ਛੱਡਿਆ ਆਉਂਦਾ ਸੀ, ਲੈ ਆਉਂਦਾ ਸੀ, ਛੱਡਿਆ ਆਉਂਦਾ ਸੀ, ਲੈ ਆਉਂਦਾ ਸੀ, ਕਿਉਂਕਿ ਮੈਂ ਉੱਥੇ ਰਿਹਾ ਤਾਂ ਹੈ ਨਹੀਂਗਾ ਤੇ ਪਰ ਮੈਂ ਰਿਹਾ ਤਾਂ ਨਹੀਂ ਸੀ, ਪਰ ਮੈਂ ਡਿਊਟੀ ਲਵਾ ਲਈ ਸੀ ਵੀ ਬੰਦੇ ਤਾਂ ਮੈਂ ਛੱਡਿਆ ਆਇਆ ਕਰੂੰ, ਲੈ ਆਇਆ ਕਰੂੰ। ਤੇ ਲੋ ਮੈਂ ਇੱਥੋਂ ਤੜਕੇ ਚਾਰ ਕੁ ਵਜੇ ਨੂੰ, ਤਿੰਨ ਵਜੇ ਨੂੰ ਤੁਰ ਜਾਂਦਾ ਸੀ, ਦੁਪਹਿਰੇ ਤਿੰਨ ਵਜੇ ਚਾਰ ਵਜੇ ਨੂੰ ਪਿੰਡ ਵਾਪਸ ਆ ਜਾਂਦੇ। ਅੱਜ ਚੱਲਦਾ ਕੰਮ ਕੱਦੂ ਦਾ, ਲਾਈਟ ਆਈ ਹੋਈ ਆ ਵਧੀਆ ਤੇ ਭਰੀ ਜਾਂਦੇ ਆ ਕਿਆਰੇ, ਭਰ ਕੇ ਇੱਕ ਇੱਕ ਵਾਰ ਵਾਹ ਕੇ ਅੱਜ ਛੱਡੀ ਜਾਂਦੇ ਆ, ਕੱਲ ਨੂੰ ਫੇਰ ਵਾਹ ਲਾਂਗੇ ਇਹਨਾਂ ਨੂੰ, ਪਰ ਚਾਰੇ ਕਿਆਰੇ ਭਰ ਜਾਣਗੇ, ਫੇਰ ਇਹਦੇ ਪੰਜੇ ਕਿੱਲੇ ਆਪਣੇ ਲੱਗ ਜਾਣੇ ਆ। ਇਹ ਮੋਟਰ ਤੇ ਹੋ ਜਾਣੀ ਆ ਸਮਾਪਤੀ। ਆਹ ਕੱਦੂ ਆ, ਜਿੰਨਾ ਚਿਰ ਚੱਲ ਗਏ ਠੀਕ ਆ। ਤੇ ਉਧਰ ਦੂਜੀ ਮੋਟਰ ਤੇ ਆਪਣੀ ਲੱਗੀ ਹੋਈ ਆ ਮਸ਼ੀਨਾਂ, ਉਹ ਡੈਮੋ ਟੈਸਟਿੰਗ ਤੇ ਆਏ ਹੋਏ ਆ ਬੰਦੇ। ਕਬੋਟਾ ਦੀਆਂ ਨਵੀਆਂ ਮਸ਼ੀਨਾਂ ਲਾਂਚ ਹੋਣੀਆਂ, ਉਹ ਟੈਸਟਿੰਗ ਲਈ ਆਈਆਂ ਹੋਈਆਂ ਨੇ ਤੇ ਉਹ ਚੱਲਦੀਆਂ ਨੇ, ਫੇਰ ਚਲੋ ਦੇਖਾਂਗੇ। ਉਹ ਚੱਲੀ ਜਾਂਦੀਆਂ ਵਧੀਆ। ਉਹਨਾਂ ਨੇ ਹੁਣ ਛੇ ਸੱਤ ਦਿਨ ਉਰੇ ਹੀ ਰਹਿਣਾ ਆਪਣੇ ਕੋਲੇ ਟੈਸਟਿੰਗ ਤੇ, ਤੇ ਆਪਣਾ ਸਾਰਾ ਝੋਨਾ ਉਹਨਾਂ ਨੇ ਨੇੜੇ ਕਰ ਜਾਣਾ। ਪਨੀਰੀ ਥੋੜੀ ਆ, ਨਹੀਂ ਤਾਂ ਲੋਕਾਂ ਦੇ ਕਿਰਾਇਆ ਵੀ ਲਵਾ ਦਿੰਦੇ। ਪਨੀਰੀਆਂ ਹੈ ਨਹੀਂ ਲੋਕਾਂ ਕੋਲ, ਕਿਸੇ ਕੋਲੇ ਇਹਦੀ ਪਨੀਰੀ ਅੱਡ ਆ। ਜੇ ਖੱਤਿਆਂ 'ਚੋਂ ਚੱਕ ਕੇ ਲੱਗਣੀ ਹੁੰਦੀ ਪਨੀਰੀ ਤਾਂ ਸਭ ਦੇ ਲਵਾ ਦਿੰਦੇ ਪਿੰਡ 'ਚ, ਤੇ ਪਰ ਹੁਣ ਹੈ ਨਹੀਂ ਗੀ ਕਿਤੇ, ਕੀ ਕਰੀਏ। ਮੈਂ ਉਹ ਚੀਜ਼ ਦਿਖਾਉਣ ਲੱਗਿਆ ਤੁਹਾਨੂੰ ਵੀਰੇ, ਜਿਹੜੀ ਤੋਂ ਮੈਂ ਕਹਿਣਾ ਹੁੰਦਾ ਤੁਹਾਨੂੰ ਹਨਾ। ਹੁਣ ਜਿੱਥੇ ਤਾਂ ਪਿਆ ਹੋਇਆ ਅੱਜ ਦਾ ਮੀਂਹ ਹਨਾ, ਉੱਥੇ ਇਹ ਚੀਜ਼ ਹੋਊਗੀ। ਤੇ ਜਿੱਥੇ ਤਾਂ ਪੈ ਗਿਆ ਅੱਜ ਮੀਂਹ ਹਨਾ, ਮੀਂਹ ਪੈ ਗਿਆ, ਹੁਣ ਚੱਲ ਗਈ ਹਵਾ। ਜਿਹੜੇ ਵੀਰਾਂ ਨੇ ਲਾਈ ਹੋਈ ਆ ਅੱਗ, ਠੀਕ ਆ, ਉਹਨਾਂ ਦੇ ਤਾਂ ਮੱਕੀ ਵਾਲੇ ਖੱਤਿਆਂ 'ਚ ਅੱਧਾ ਅੱਧਾ ਪੌਣਾ ਪੌਣਾ ਕਿੱਲਾ ਖਤਮ ਹੋ ਗਿਆ ਉਹ, ਜੋ ਸੱਚਾਈ ਆ, ਠੀਕ ਨੀ। ਤੇ ਆਹ ਦੇਖ ਲਓ ਆਪਣੇ ਖੱਤਿਆਂ ਦੇ ਵਿੱਚ ਹੈਗਾ ਵੀਰੇ ਕਿਸੇ ਵੱਟ ਦੇ ਨਾਲ ਫੂਸ, ਦੱਸ ਦੋ। ਪਏ ਆ ਨਾ ਸਾਫ, ਸਾਰਾ ਖੱਤਾ ਦਾ ਸਾਫ ਦਾ ਸਾਫ ਪਿਆ ਨਾ, ਦੇਖ ਦੇਖ ਲਓ। ਇਹ ਫਰਕ ਆ, ਐਵੇਂ ਕਣਕ ਵਾਲਿਆਂ 'ਚ ਫਰਕ ਆ ਵੀਰੇ। ਜਿਨ੍ਹਾਂ 'ਚ ਆਪਾਂ ਅਸੀਂ ਅੱਗ ਨਹੀਂ ਨਾ ਲਾਉਂਦੇ, ਸਾਡੇ ਫੂਸ ਨਹੀਂ ਹੁੰਦਾ ਇਕੱਠਾ। ਜਿਹੜੇ ਵੀਰਾਂ ਦੇ ਅੱਗ ਲੱਗਦੀ ਆ, ਹੁਣ ਆਪਣਾ ਉਹ ਸਹੌਲੀ ਖੇਤ ਸੀ, ਉੱਥੇ ਅੱਗ ਲੱਗੀ ਹੋਈ ਸੀ ਪਹਿਲਾਂ, ਉੱਥੇ ਬਹੁਤ ਫੂਸ ਚੱਕਿਆ ਸੀ। ਹੁਣ ਇੱਥੇ ਜਮਾਂ ਹੀ ਕਿਤੇ ਪਰਵਾਹ ਹੀ ਨਹੀਂ ਸਕਿਆ ਆ ਖੱਤਿਆਂ ਦੇ ਵਿੱਚ ਫੂਸ ਵਾਲਾ ਦੀ, ਠੀਕ ਨੀ। ਦੇਖ ਲਓ ਕਿਸੇ ਵੱਟ ਨਾਲ ਮਾੜਾ ਜਿਹਾ ਵੀ ਦਿਖਾ ਦਿਓ, ਵੀ ਵੱਟ ਦੇ ਨਾਲ ਮਾੜਾ ਜਿਹਾ ਕਿਸੇ ਖੂੰਜੇ 'ਚ ਦਿਖਾ ਦਿਓ। ਲੈ ਆਹ ਖੂੰਜਾ ਵਾ ਤੇ ਆਹ ਵੱਟਾਂ ਨੇ ਪੱਕੀਆਂ। ਹੁਣ ਆਹ ਦੇਖੋ, ਆਹ ਖੇਤ ਵਾਹਿਆ ਹੋਇਆ ਆਪਣਾ ਇੱਕ ਵਾਰ ਪਰਸੋਂ ਚੌਥੇ ਦਾ, ਪਰਸੋਂ ਵਾਹਿਆ ਸੀਗਾ ਹਨਾ, ਤੇ ਉਸ ਤੋਂ ਬਾਅਦ ਚਲੋ ਲਾਈਟ ਨਹੀਂ ਆਈ, ਤੇ ਅੱਜ ਤਾਂ ਮੀਂਹ ਦੇ ਪਾਣੀ ਨਾਲ ਹੀ ਪੂਰਾ ਭਰ ਗਿਆ ਹਨਾ।
ਤੇ ਹੁਣ ਇਹਨੂੰ ਲੱਗਿਆ ਵਾਹੁਣ। ਤੁਸੀਂ ਦੇਖ ਲਿਓ, ਇਹ 'ਚ ਟੰਡਾ ਲੱਭਣਾ ਤੱਕ ਵੀ ਨਹੀਂ ਕੋਈ। ਆ ਹੁਣ ਹੀ ਦੇਖ ਲਓ ਕਿੰਨੇ ਘੱਟ ਦੀਂਦੇ ਆ। ਇੱਕ ਵਾਰ ਵਾਹਿਆ ਹੋਇਆ ਨਾਲੇ ਦੇਖ ਲਓ ਸਿਰ। ਉਧਰ ਦੋ ਹੋਰ, ਉਧਰ ਵੀ ਇੱਕ ਵਾਰ ਜੰਬੀ ਹੋਣੀ ਉਹਦੇ ਵੀਰੇ, ਉਹ ਜੰਬੀ ਬਾਈ ਹੁਣੀ ਵਾਹੁਣ ਲੱਗੇ। ਇੱਕ ਇੱਕ ਵਾਰ ਵਾਹ ਕੇ ਬਾਅਦ ਛੱਡੀ ਜਾਣਾ, ਇੱਕ ਵਾਰ ਕੱਲ੍ਹ ਨੂੰ ਵਾਹਾਂਗੇ ਬਸ। ਅੱਜ ਚੱਲਦੇ ਆ ਦੋਨੇ ਢਟੇ ਛੱਤੀ ਤੀਹ ਸਪੈਸ਼ਲ ਐਡੀਸ਼ਨ ਤੇ ਨੋਵੋ। ਨੋਵੋ ਮਗਰ ਹੈਗਾ ਅੱਠ ਫੁੱਟ, ਅਰਜਨ ਮਗਰ, ਡੀ ਐਸ ਮਗਰ, ਤੇ ਇਹਦੇ ਮਗਰ ਹੈਗਾ ਨੌ ਫੁੱਟ। ਆ ਮੈਂ ਦੇਖ ਲਓ ਇੱਥੇ ਬੈਠਾ ਵਾਂ, ਹਵਾ ਇੱਧਰ ਨੂੰ ਹੀ ਆ ਮੇਰੇ ਵੱਲ ਨੂੰ ਥੋੜੀ ਥੋੜੀ, ਤੇ ਖੇਤ ਦੇ ਵਿੱਚੋਂ ਨਾ ਪੂਰੀ ਸਮੈਲ ਆਉਂਦੀ ਆ ਉਹ ਸੜਨ ਦੀ, ਗਲਣ ਦੀ, ਪੂਰੀ ਸਮੈਲ ਮਾਰ ਰਿਹਾ ਖੇਤ। ਸਮੈਲ ਵੀ ਮਾਰਦਾ ਉਹ ਉੱਤੇ ਜੰਬੀ ਬਾਈ ਨੂੰ ਬੈਠੇ ਉਹਨਾਂ ਨੂੰ ਸੇਕ ਵੀ ਬਹੁਤ ਪੈਂਦਾ ਹੋਊਗਾ, ਬਹੁਤ ਜ਼ਿਆਦਾ ਸੇਕ ਪੈਂਦਾ ਹੁਣ। ਵੀ ਅੱਜ ਤਾਂ ਮੌਸਮ ਠੰਡਾ ਵਾ, ਜਦੋਂ ਟਰੈਕਟਰ ਜਦੋਂ ਗਰਮੀ ਹੁੰਦੀ ਆ ਨਾ ਉਦੋਂ ਬਹੁਤ ਜ਼ਿਆਦਾ ਸੇਕ ਪੈਂਦਾ ਉੱਤੇ। ਦੇਖ ਲਓ ਵੀਰ, ਹੋ ਗਿਆ ਨਾ ਜੀ ਸਫਾਈ, ਐਨ ਪੂਰਾ ਸਾਫ਼ ਹੋ ਗਿਆ ਫਿਰ, ਕੁਛ ਨਹੀਂ ਲੱਭਣਾ ਹੁਣ ਇੱਥੋਂ। ਦੇਖ ਲਓ ਐਨ ਸਾਫ਼ ਸੁਥਰਾ ਹੋ ਗਿਆ। ਐਵੇਂ ਇੱਕ ਵੀਰ ਨੇ ਉਹ 'ਚ ਕਮੈਂਟ ਕੀਤਾ, ਕਹਿੰਦਾ ਲੋਕ ਵੱਡੇ ਟਰੈਕਟਰ ਕਿੱਥੋਂ ਲੈ ਕੇ ਆਉਣ। ਉਹ ਮੈਂ ਕਿਹਾ ਯਾਰ ਵੀਰੇ ਵੀ ਜਿਹਨੇ ਆਹ ਮੱਕੀ ਦਾ ਪੰਗਾ ਲਿਆ ਵਾ ਉਹਦੇ ਘਰੇ ਪਹਿਲਾਂ ਹੀ ਹਰੇਕ ਦੇ ਘਰੇ ਤਿੰਨ ਤਿੰਨ ਚਾਰ ਚਾਰ ਝੋਟੇ ਖੜੇ ਆ, ਠੀਕ ਨੀ? ਝੋਟਿਆਂ ਜਿੱਡੇ ਟਰੈਕਟਰ ਹਰੇਕ ਦੇ ਘਰੇ ਖੜਿਆ ਜਿਹਨੇ ਮੱਕੀ ਬੀਜੀ ਹੋਊਗੀ। ਸੌ ਦੇ ਵਿੱਚੋਂ ਇੱਕ ਕਿਸਾਨ ਹੋਊਗਾ ਜਿਹਦੇ ਘਰੇ ਚਲੋ ਫੋਰ ਵੀਲ ਨਹੀਂ ਹੋਊਗਾ, ਪਰ ਟੂ ਵੀਲ ਵੀ ਟਰੈਕਟਰ ਵੱਡੀ ਪਾਵਰ ਦੇ ਪਚਵੰਜਾ ਪਾਵਰ ਦੇ ਤਾਂ ਹੈਗੇ ਹੀ ਹੈਗੇ ਆ, ਠੀਕ ਨੀ? ਉਹਨੇ ਪਲਾਓ ਨਹੀਂ ਵੀਰ ਨੇ ਫੇਰ ਆਉਣਾ, ਉਹਦੇ ਰੋਟਾਵੇਟਰ ਨਾਲ ਕੋਈ ਕੱਦੂ ਸ਼ੁਰੂ ਹੋ ਜਾਣਾ। ਤੇ ਵਿੱਚ ਵੀਰ ਕਈ ਇਹੋ ਜਿਹੇ ਹੁੰਦੇ ਆ ਯਾਰ ਵੀ ਹਰ ਟਾਈਮ ਨਾ ਅਮੀਰੀ ਗਰੀਬੀ ਵਾੜ ਦਿੰਦੇ ਆ, ਅਮੀਰ ਤੁਸੀਂ ਅਮੀਰ ਫਲਾਂ। ਯਾਰ ਅਸੀਂ ਕੌਣ ਅਮੀਰ? ਸਾਰੇ ਵੀਰਾਂ ਕੋਲੇ ਅੱਜ ਕੱਲ੍ਹ ਜਿਹੜੇ ਖੇਤੀ ਕਰਦੇ ਆ ਵੀਰ, ਹਰੇਕ ਕੋਲੇ ਟਰੈਕਟਰ ਵਧੀਆ ਯਾਰ ਰੱਖੇ ਹੋਏ ਆ। ਆਪਾਂ ਐਵੇਂ ਕਹੀ ਜਾਈਏ ਇਸ ਗੱਲੋਂ ਹਨਾ। ਤੇ ਜਿਹੜੇ ਵੀਰ ਇਹ ਕਮੈਂਟ ਕਰ ਦਿੰਦੇ ਆ ਨਾ ਵੀ ਹਾਂ ਗਰੀਬ ਜਾਂ ਅਮੀਰ, ਉਹ ਉਹ ਵੀਰਾਂ ਦੇ ਮੁੰਡਿਆਂ ਕੋਲੇ ਖੁਦ ਮੈਨੂੰ ਲੱਗਦਾ ਆਈਫੋਨ ਹੋਣਗੇ, ਠੀਕ ਨਹੀਂ? ਤਾਂ ਇੱਥੋਂ ਫਿਰ ਗਰੀਬੀ ਅਮੀਰੀ ਆ ਜਾਂਦੀ ਹੈ ਜਦੋਂ ਆਹ ਕੋਈ ਗੱਲ ਕਰਦੀ ਆ। ਹਰੇਕ ਵੀਰਾਂ ਕੋਲੇ ਜਿਹੜੇ ਆਲੂ ਬੀਜਦੇ ਆ ਜਾਂ ਕੁਛ ਕਰਦੇ ਆ, ਸਾਰਿਆਂ ਨੇ ਟਰੈਕਟਰ ਲੈ ਲਏ, ਕਈਆਂ ਨੇ ਲੈਣੇ ਆ ਉਹ ਲਈ ਜਾਂਦੇ ਆ। ਬਾਈ ਹੁਣੀ ਆ ਗਏ ਦੂਜੀਆਂ ਮੋਟਰਾਂ ਤੇ, ਬਸ ਆਹ ਇੱਕ ਕਿਆਰਾ ਇੱਥੇ ਭਰਿਆ, ਇਹ ਕਿਆਰਾ ਵਾਹ ਕੇ ਫਿਰ ਜਿੱਥੇ ਰਾਤ ਟਰਾਲੀ ਧੁਸੀ ਸੀ ਉੱਥੇ ਜਾਣਾ ਬਾਈ ਉਹਨਾਂ ਨੇ, ਉੱਥੇ ਦੋ ਕਿਆਰੇ ਭਰੇ, ਵੱਡਾ ਕਿਆਰਾ ਵਾ ਦੋ ਢਾਈ ਤਿੰਨ ਕਿੱਲਿਆਂ ਦਾ, ਉਹ ਕਰਕੇ ਆਉਣਾ। ਬਸ ਲੈਟ ਲੂਟ ਆਈ ਜਾਵੇ ਵਧੀਆ ਤਾਂ ਸ਼ੇਰ ਤਾਂ ਛੇਤੀ ਖਿੱਚ ਦਿੰਦੇ ਹੁੰਦੇ ਆ ਕੰਮ, ਫੇਰ ਨਹੀਂ ਕੋਈ ਦਿੱਕਤ ਆਉਂਦੀ, ਫੇਰ ਤਾਂ ਕੰਮ ਅਸੀਂ ਮਿੰਟ ਮਾਰਦੇ ਆ। ਕੱਲ੍ਹ ਨੂੰ ਛਪੰਜਾ ਤੀਹ ਮਗਰ ਵੀ ਪਾ ਦੇਣਾ ਰੋਟਾਵੇਟਰ, ਤੇ ਲੋੜ ਪਈ ਨੱਬੇ ਦਸ ਮਗਰ ਵੀ ਪਾ ਦੇਣਾ, ਕੋਈ ਉਹ ਨਹੀਂ ਹੈਗੀ, ਕਿਉਂਕਿ ਨਾ ਗਿੱਲੇ ਵਾਹਣ 'ਚ ਨਹੀਂ ਉਹ ਟੁੱਟਦੇ ਕ੍ਰੋਸ, ਸੁੱਕੇ ਵਾਹਣ 'ਚ ਕ੍ਰੋਸ ਟੁੱਟ ਜਾਂਦੇ ਅਠਾਰਾਂ ਦੇ ਟਾਇਰਾਂ ਮਗਰ, ਤੇ ਕੱਲ੍ਹ ਨੂੰ ਪਾ ਦੇਣਾ ਉਹਦੇ। ਗਿੱਲੇ ਵਾਹਣ 'ਚ ਨਹੀਂ ਕੁਛ ਵੀ ਹੁੰਦਾ, ਸੁੱਕੇ ਵਾਹਣ ਦੇ ਵਿੱਚ ਪੰਗਾ ਪੈ ਜਾਂਦਾ। ਜਿਵੇਂ ਆਪਾਂ ਉਦੋਂ ਵਾਹੁੰਦੇ ਆ ਨਾ, ਜਿਵੇਂ ਆਲੂ ਉਲੂ ਵਾਲੇ, ਉਹਨਾਂ ਦੇ ਵਿੱਚ ਕ੍ਰੋਸ ਟੁੱਟਣ ਦਾ ਡਰ ਹੋ ਜਾਂਦਾ। ਕੱਦੂ ਵਿੱਚ ਤਾਂ ਪੂਰਾ ਵਧੀਆ ਚੱਲੀ ਜਾਂਦਾ ਨੌ ਫੁੱਟੇ ਰੋਟਾਵੇਟਰ ਦੇ, ਜਿੰਨਾ ਲਾਉਣਾ। ਹੁਣ ਦੇਖ ਲਓ ਆਹ ਟੰਡੇ ਖੜੇ ਆ, ਇੱਕ ਵਾਰ ਵਾਹ ਕੇ ਆਏ ਆ ਟਰੈਕਟਰ, ਦੇਖ ਲਓ ਪੂਰਾ ਵਧੀਆ। ਕੱਦੂ ਵਿੱਚ ਨਹੀਂ ਕੋਈ ਪ੍ਰੋਬਲਮ ਆਉਂਦੀ, ਪ੍ਰੋਬਲਮ ਆਉਂਦੀ ਆ ਸੁੱਕੇ ਦੇ ਵਿੱਚ। ਸੁੱਕੇ 'ਚ ਨੌ ਫੁੱਟਾ ਕਿੱਥੋਂ ਖਿੱਚਣਾ, ਪਲਾਓ ਦੇ ਉੱਤੇ ਨਹੀਂ ਖਿੱਚਦਾ ਇਹ ਨੌ ਫੁੱਟਾ, ਇਹ ਮਸਾਂ ਇਹਨੇ ਅੱਠ ਫੁੱਟਾ ਖਿੱਚਣਾ ਪੂਰਾ ਵਧੀਆ। ਦੇਖ ਲਾਂਗੇ ਧੱਕਾ ਕਰਕੇ ਵੀ ਜੇ ਖਿੱਚੂਗਾ ਤਾਂ ਪਾ ਕੇ ਤਾਂ ਦੇਖਾਂਗੇ, ਪਰ ਨਹੀਂ ਖਿੱਚਣਾ ਇਹਨੇ, ਬਿਨਾਂ ਕੁਛ ਕਰੇ ਤੋਂ ਨਹੀਂ ਖਿੱਚਣਾ। ਜਾਣੀ ਕਿ ਜਿਵੇਂ ਵੀਰ ਕਰਾਉਂਦੇ ਆ ਵੀ ਗੇਮ ਗੂਮ ਚੇਂਜ ਜਾਂ ਹੋਰ ਕੁਛ ਬਗੈਰ ਮੋਡੀਫਿਕੇਸ਼ਨ ਤੋਂ, ਆਪਾਂ ਮੋਡੀਫਿਕੇਸ਼ਨ ਕਰਾਉਣੀ ਕੋਈ ਨਹੀਂ, ਆਪਾਂ ਤਾਂ ਇੱਦਾਂ ਓਰੀਜਨਲ ਹੀ ਰੱਖ ਕੇ ਖੁਸ਼ ਆ ਤੇ ਆਪਾਂ ਇੱਦਾਂ ਹੀ ਕਰਾਉਣਾ। ਆਪਾਂ ਮੋਡੀਫਿਕੇਸ਼ਨ ਦੇ ਹੱਕ ਤੋਂ ਬਿਨਾਂ ਹੀ ਚੰਗੇ ਆ ਵੀ ਮੋਡੀਫਿਕੇਸ਼ਨ ਰਹਿਣ ਦੀ ਕਰਾਉਣ ਨੂੰ। ਆਪਾਂ ਮੋਡੀਫਿਕੇਸ਼ਨ ਵਾਲੇ ਨੂੰ ਕਿਸੇ ਨੂੰ ਬਈ ਉਹ ਨਹੀਂ ਕਹਿੰਦੇ ਵੀ ਕਿਉਂ ਕਰਨੀ ਹੈ, ਜਿਹਨੇ ਕਰਾਉਣੀ ਆ ਵੀਰੇ ਕਰਾ ਲਓ, ਠੀਕ ਨਹੀਂ। ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ, ਜਿਹਨੇ ਕਰਾਉਣੀ ਆ ਉਹ ਕਰਾ ਸਕਦਾ, ਜਿਹਨੇ ਨਹੀਂ ਕਰਾਉਣੀ ਉਹ ਰਹਿਣ ਦੇਵੇ। ਪਰ ਆਪ ਆਪਣੇ ਕੋਲੇ ਟਰੈਕਟਰ ਓਰੀਜਨਲ ਹੀ ਰੱਖੇ ਹੋਏ ਆ ਸਾਰੇ ਟਰੈਕਟਰ, ਕਿਸੇ ਦਾ ਵੀ ਕੁਛ ਨਹੀਂ, ਨਾ ਕਿਸੇ ਦਾ ਤੇਲ ਵਧਾਇਆ ਹੋਇਆ, ਨਾ ਕਿਸੇ ਦਾ ਕੁਛ ਕਰਿਆ ਹੋਇਆ, ਸਾਰੇ ਦੇ ਸਾਰੇ ਓਰੀਜਨਲ ਪਏ ਆ ਉਵੇਂ।
ਹਾਲਾਂ ਤੱਕ ਇੱਥੋਂ ਕਿ ਐਂਟਰਾਂ ਦਾ ਵੀ ਕਦੇ ਆਪਾਂ ਰੇਸਾਂ ਨਹੀਂ ਵਧਾਈਆਂ। ਸਾਰੇ ਟਰੈਕਟਰਾਂ ਦੀ ਰੇਸ ਜਿੰਨੀ ਕੰਪਨੀ ਇੰਨੀ ਆਉਂਦੀ ਆ ਉਨੇ ਮੀਟਰਾਂ 'ਤੇ ਹੀ ਜਾਂਦੇ ਆ। ਕਿਸੇ ਟਰੈਕਟਰ ਦੀ ਵੀ ਰੇਸ ਨਹੀਂ ਵਧਾਈ ਹੋਈ ਵੀ ਕਿਸੇ ਟਰੈਕਟਰ ਦੀ ਰੇਸ ਵਧਾਈ ਹੋਵੇ ਨਾ। ਇਕੱਲੀ ਅਰਜਨ ਦੀ ਵਧਾਈ ਸੀਗੀ ਆਪਾਂ ਮਾੜੀ ਜੀ, ਕਿਉਂਕਿ ਅਰਜਨ ਨਾ ਦਬਦਾ ਬਹੁਤ ਸੀਗਾ ਉਦੋਂ ਜਦੋਂ ਹੋਲੇ ਮਹੱਲੇ 'ਤੇ ਗਏ ਆ, ਅਤੇ ਉਦੋਂ ਬਾਅਦ ਹੋਲੇ ਮਹੱਲੇ ਵਾਲੇ ਦਿਨ ਵਧਾਈ ਸੀ ਮਾੜੀ ਜਿਹੀ ਖੋਲ੍ਹ ਕੇ, ਉਦੋਂ ਬਾਅਦ ਫੇਰ ਇਹਦੀ ਵੀ ਉੱਥੇ ਹੀ ਸੈੱਟ ਉਵੇਂ ਹੀ ਕਰਤੀ ਸੀ। ਅਤੇ ਨਹੀਂ ਤਾਂ ਆਪਾਂ ਤਾਂ ਕਿਸੇ ਟਰੈਕਟਰ ਦੀ ਵਧਾਉਣ ਦੇ ਹੱਕ 'ਚ ਹੀ ਨਹੀਂ ਰੇਸ ਰੂਸ, ਕਿਉਂਕਿ ਦੇਖੋ ਵੀਰੇ ਆ ਇਹ ਰੋਡ 'ਤੇ ਚੱਲਣ ਲਈ ਤਾਂ ਹੈ ਨਹੀਂ ਵੀ ਹਾਂ ਰੋਡ 'ਤੇ ਆਪਾਂ ਭਜਾਉਣ ਦੇ ਲਈ ਆ। ਠੀਕ ਆ, ਜਿੰਨੇ ਭੱਜਦੇ ਆ ਵਾਧੂ ਆ ਰੋਡ 'ਤੇ, ਹੈ ਨਾ। ਕਿ ਵਿੱਚ ਬੰਦੇ ਐਂ ਹੁੰਦੇ ਕਈ ਵਾਰ ਨਵਾਂ ਬੰਦਾ ਆ ਜਾਂਦਾ, ਉਹ ਜ਼ਿਆਦਾ ਭਜਾ ਲੈਂਦਾ, ਫਿਰ ਔਖਾ ਹੋ ਜਾਂਦਾ ਕੰਮ। ਉਹਦੇ ਨਾਲੋਂ ਚੰਗਾ ਕਿ ਹਿਸਾਬ ਹਿਸਾਬ ਸਿਰ ਦਾ ਹੀ ਹੋਵੇ ਰੇਸ, ਬਸ ਠੀਕ ਆ, ਵਧੀਆ ਸਮਾਂ। ਮੇਰੀ ਤਾਂ ਚਲਾਈ ਵੀਰੇ, ਆਪਾਂ ਤਾਂ ਚਲਾਈ ਆਪਦੀ, ਮੇਰੀ ਤਾਂ ਗੱਡੀ ਦੀ ਚਲਾਈ ਅਤੇ ਗੱਡੀ ਦੀ ਸਪੀਡ ਵੀ ਮੈਂ ਤਾਂ ਕਦੀ ਚਾਲੀ ਤੋਂ ਸੱਠ ਤੋਂ ਕਦੇ ਉੱਪਰ ਨਹੀਂ ਟਪਾਉਂਦਾ। ਗੱਡੀ ਦੀ ਚਲਾਈ ਵੀ ਆਪਣੀ ਇੱਥੇ ਹੀ ਆ। ਦੇਖੋ ਟਾਈਮ ਨਾਲ ਤੁਰ ਪਓ, ਆਪੇ ਟਾਈਮ ਨਾਲ ਪਹੁੰਚ ਜਾਂਗੇ। ਇਹ ਤੁਸੀਂ ਪਰਤਿਆ ਕੇ ਦੇਖ ਲਿਓ, ਇੱਕ ਗੱਡੀ ਨੂੰ ਕਿਤੇ ਵੀ ਸਫ਼ਰ 'ਤੇ ਜਾਣਾ, ਇੱਕ ਗੱਡੀ ਨੂੰ ਕਹੇ ਵੀ ਸੌ ਦੀ ਸਪੀਡ 'ਤੇ ਚੱਲੇ, ਸੌ ਜਾਂ ਇੱਕ ਸੌ ਦਸ ਦੀ ਸਪੀਡ 'ਤੇ, ਹੈ ਨਾ। ਇੱਕ ਗੱਡੀ ਨੂੰ ਕਹੋ ਵੀ ਤੁਸੀਂ ਯਾਰ ਜਿਵੇਂ ਮੈਂ ਚਲਾਉਂਦਾ ਮੈਂ ਸੱਠ ਦੀ ਸੱਤਰ ਦੀ ਸਪੀਡ 'ਤੇ, ਉਹ ਚੱਲੇ। ਤੁਸੀਂ ਦੇਖ ਲਿਓ ਸੌ ਵਾਲੀ ਨੇ ਉਹ ਬ੍ਰੇਕ ਪਈ ਜਾਣੇ ਆ ਅਤੇ ਸੱਠ ਵਾਲੀ ਨੇ ਵੀ ਉਹਦੇ ਬਰੋਬਰ ਪਹੁੰਚ ਜਾਣਾ। ਸੌ ਵਾਲੀ ਨੂੰ ਬ੍ਰੇਕ ਪੈ ਜਾਂਦੇ ਆ ਬਸ। ਹਾਂ, ਗੱਡੀ ਲਗਾਤਾਰ ਚੱਲਦੀ ਹੋਵੇ ਬਸ, ਖੜਾ ਖੜਤਾ ਨਾ ਪਵੇ ਵੀ ਇੱਥੋਂ ਤੁਰ ਗਏ ਇੱਥੇ ਖੜ੍ਹ ਗਏ, ਉਹ ਉਹ ਚੀਜ਼ਾਂ ਮਾਰ ਲੈਂਦੀਆਂ, ਹੈ ਨਾ। ਤੁਸੀਂ ਸੱਤਰ ਦੀ ਸੱਤਰ ਦੀ ਅੱਸੀ ਦੀ ਸਪੀਡ 'ਤੇ ਚਲਾ ਲਓ ਗੱਡੀ, ਉਹ 'ਚ ਵੀ ਬਹੁਤ ਵਾਟ ਨਿਬੜ ਜਾਂਦੀ, ਕਿਉਂਕਿ ਆਪਣੇ ਰੋਡ ਹੀ ਨਹੀਂ, ਜਾਮ ਹੀ ਇੰਨੇ ਆ। ਸੌ ਦੀ ਦੋ ਸੌ ਦੀ ਸੌ ਸਵਾ ਸੌ ਦੀ ਸਪੀਡ 'ਤੇ ਚਲਾਉਣ 'ਤੇ ਬ੍ਰੇਕ ਹੀ ਪਈ ਜਾਂਦੇ ਆ ਗੱਡੀ ਨੂੰ, ਕਦੀ ਬ੍ਰੇਕ ਮਾਰ ਲਏ। ਉਹ ਚੀਜ਼ਾਂ ਨਾਲੋਂ ਤਾਂ ਬੰਦਾ ਸੱਠ ਸੱਤਰ ਦੀ ਸਪੀਡ ਰੱਖ ਕੇ ਚਲਾ ਲਵੇ, ਉਹ ਜੋ ਜ਼ਿਆਦਾ ਵਧੀਆ ਰਹਿੰਦਾ ਵਾ। ਅਤੇ ਉਹੀ ਹਾਲਾਤ ਟਰੈਕਟਰਾਂ ਦਾ ਵਾ। ਖੱਤੇ 'ਚ ਵਾਹੀ ਵੀਰੇ ਟਰੈਕਟਰਾਂ ਦੀ ਤਾਂ ਪਿਆਰ ਨਾਲ ਹੀ ਹੁੰਦੀ ਆ, ਭਜਾਉਣ ਦੇ ਨਾਲ ਵਾਹੀਆਂ ਨਹੀਂ ਹੁੰਦੀਆਂ। ਪਿਆਰ ਨਾਲ ਚੱਲਦੇ ਹੋਣ ਟਰੈਕਟਰ ਤਾਂ ਵਾਹੀਆਂ ਹੁੰਦੀਆਂ ਨੇ, ਠੀਕ ਨੇ। ਹੁਣ ਜੇ ਮੈਂ ਇੱਥੇ ਆ ਰੋਟਾਵੇਟਰ ਚੱਲਦਾ ਵਾ, ਜੇ ਮੈਂ ਕਹਾਂ ਯਾਰ ਇਹਨੂੰ ਮੈਂ ਭਜਾ ਕੇ ਕਰ ਦੇਵਾਂ, ਥੋੜ੍ਹਾ ਵੱਡੇ ਗੇਅਰ 'ਚ ਪਾ ਕੇ ਕਰਦੀ, ਕਰਨ ਨੂੰ ਤਾਂ ਕਰ ਸਕਦੇ ਆ, ਪਰ ਕਿਉਂ ਕਰਨਾ? ਕਿਉਂਕਿ ਫਿਰ ਖੱਤੇ ਨਹੀਂ ਵਧੀਆ ਬਣਨੇ। ਜੇ ਵੱਡੇ ਗੇਅਰਾਂ 'ਚ ਪਾ ਕੇ ਆਪਾਂ ਕੱਦੂ ਕਰਦੇ ਹਾਂ, ਫਿਰ ਖੱਤੇ ਨਹੀਂ ਵਧੀਆ ਬਣਨੇ, ਫਾਇਦਾ ਕੀ ਆ? ਉਹੀ ਪੰਜ ਪੰਜ ਵਾਰ ਵਾਹਾਂਗੇ। ਕਿੱਥੇ ਹੁਣ ਸਾਲਾ ਟਿਕਾ ਕੇ ਵਾਹੁੰਦੇ ਆ, ਦੋ ਵਾਰ 'ਚ ਕੰਮ ਹੋ ਜਾਂਦਾ, ਠੀਕ ਨਹੀਂ? ਦੋ ਵਾਰ 'ਚ ਪੂਰਾ ਵਧੀਆ ਬਣ ਜਾਂਦਾ, ਕੋਈ ਦਿੱਕਤ ਹੀ ਨਹੀਂ ਆਉਂਦੀ ਦੋ ਵਾਰ ਵਾਹੁਣ 'ਤੇ। ਦੋ ਵਾਰ ਇੱਕ ਤੁਹਾਨੂੰ ਦਿਖਾਇਆ ਹੀ ਆ ਸਾਰਾ ਤਜਰਬਾ ਆ, ਦੇਖ ਲਓ ਹੁਣ ਵੀ ਪਹਿਲੀ ਵਾਰ ਵਾਹ ਰਿਹਾ, ਦੂ ਦੋ ਵਾਰ ਵਾਹੁਣ 'ਤੇ ਐਨ ਪੂਰਾ ਵਧੀਆ ਬਣ ਜਾਂਦਾ।
ਤੇ ਇਸੇ ਕਰਕੇ ਕੋਈ ਵੀ ਵੀਰ, ਚਾਹੇ ਨਵੇਂ ਵੀਰ ਆ, ਖੇਤੀ ਟਰੈਕਟਰ ਚਲਾਉਂਦੇ ਆ, ਚਾਹੇ ਹਨਾ ਜਿੱਦਾਂ ਮਰਜ਼ੀ ਆ, ਪਰ ਵੀਰੇ ਭਜਾਉਣ ਦੇ ਨਾਲ ਖੇਤੀ ਨਹੀਂ ਹੁੰਦੀ। ਟਰੈਕਟਰ ਆਪਦੇ ਹਿਸਾਬ ਸਿਰ ਦੇ ਚੱਲਦੇ ਹੋਣ, ਉਹ ਹੀ ਵਧੀਆ ਵਾ। ਰੇਸਾਂ ਵਧਾ ਕੇ ਜਾਂ ਕੁਛ ਰੇਸਾਂ ਨਾਲ ਭਜਾ ਕੇ ਉਹ ਕੋਈ ਮਤਲਬ ਨਹੀਂ ਬਣਦਾ। ਤੇ ਜਿੰਨਾ ਸਾਡੇ ਕੋਲੇ ਸਾਰੇ ਬੰਦੇ ਹੀ ਆਪਣੇ ਉਹ 'ਚ ਆ, ਕਿਸੇ ਨੂੰ ਆਪਾਂ ਕਦੇ ਅੱਜ ਤੱਕ ਕਿਹਾ ਹੀ ਨਹੀਂ ਵੀ ਤੁਸੀਂ ਤੇਜ਼ੀ ਕਰੋ ਕੋਈ ਵੀ ਕੰਮ ਦੇ ਵਿੱਚ। ਤੇ ਆ ਜੰਬੀ ਬਾਈ ਹੋਣੀ ਤਾਂ ਇਹਦਾ ਜਮਾ ਹੀ ਨਹੀਂ ਤੇਜ਼ੀ ਕਰਦੇ, ਕਿਸੇ ਨੂੰ ਨਹੀਂ ਕਿਹਾ ਵੀ ਅੱਜ ਤੱਕ ਵੀ ਛੇਤੀ ਯਾਰ ਕਰਕੇ ਮੁੜਿਆ ਉਹ, ਵੀ ਕੰਮ ਛੇਤੀ ਵਾਹ ਕੇ ਮੁੜਿਆ ਨਾ, ਕੋਈ ਮਤਲਬ ਹੀ ਨਹੀਂ ਹੈਗਾ ਵੀ ਇਹੋ ਜਿਹੀਆਂ ਗੱਲਾਂ ਕਹੀਆਂ ਹੋਣ ਕਦੇ। ਬਸ ਵੀ ਤੁਸੀਂ ਬਈ ਇਹਨਾਂ ਨੂੰ ਪਤਾ ਹੀ ਆ ਵੀ ਆਪਣਾ ਕੰਮ ਵੀ ਟਿਕਾ ਕੇ ਕੰਮ ਕਰਨਾ, ਬਸ ਉਹ ਕਰਿਆ ਆਇਓ ਬਸ। ਇੱਦਾਂ ਕੋਈ ਮਤਲਬ ਹੀ ਨਹੀਂ ਹੁੰਦਾ ਵੀ ਆਪਾਂ ਕਦੇ ਕਹਿਣਾ ਹੋਵੇ ਵੀ ਤੇਜ਼ੀ ਵਾਲਾ ਕੰਮ ਵੀ ਹਾਂ ਤੇਜ਼ੀ ਦੇ ਕਰਿਆ ਜਾਂ ਇਹ ਜਿਹਾ। ਆ ਨਾ ਅੱਜ ਮੀਂਹ ਪਿਆ ਵਾ, ਆ ਭਮੱਕੜ ਇੰਨੇ ਆ ਨਾ ਬਹੁਤ ਜ਼ਿਆਦੇ ਆ, ਜਿਹੜੇ ਚਿੱਟੇ ਚਿੱਟੇ ਫੰਗ ਹੁੰਦੇ ਆ, ਗੱਡੀ 'ਚ ਵੀ ਵੜ ਗਏ ਸਾਰੇ। ਤੇ ਇਹਨਾਂ ਨੇ ਬਾਈ ਪੁਰਾਣਾ ਸਮਾਂ ਯਾਦ ਕਰਾਇਆ ਜਾਣੀ ਕਿ ਭਮੱਕੜਾਂ ਨੇ ਅੱਜ, ਕਿ ਮੈਂ ਬੈਠਾ ਸੀਗਾ ਨਾ ਉਰੇ ਮੋਟਰ ਤੇ, ਬੱਲਬ ਦੇ ਥੱਲੇ ਇੰਨੇ ਜ਼ਿਆਦਾ ਇਕੱਠੇ ਹੋ ਰਹੇ ਆ ਨਾ। ਤੇ ਜਦੋਂ ਨਾ ਪਹਿਲਾਂ ਨਿੱਕੇ ਹੁੰਦੇ ਸੀਗੇ, ਜਾਣੀ ਕਿ ਹੁਣ ਤਾਂ ਘਰ ਪਾਈ ਨੂੰ ਦੋ ਹਜ਼ਾਰ ਪੰਜ ਛੇ ਤੱਕ ਦੀ ਗੱਲ ਆ, ਉਦੋਂ ਤੱਕ ਤਾਂ ਘਰੇ ਜਾਣੀ ਕਿ ਉਦੋਂ ਪਹਿਲਾਂ ਹਨਾ ਬਾਹਰ ਪੈਂਦੇ ਹੁੰਦੇ ਸੀ ਸਾਰੇ ਟੱਬਰ ਦਾ, ਇੱਕੋ ਦਾਤੀ ਫਰਾ ਪੱਖਾ ਚੱਲਦਾ ਹੁੰਦਾ ਸੀਗਾ। ਉਹ ਦਾਤੀ ਫਰਾ ਪੱਖਾ ਮੈਨੂੰ ਹਜੇ ਵੀ ਹੈਗਾ ਆਪਣੇ ਘਰੇ ਹਨਾ, ਕਿ ਤੇਰਾਂ ਚੌਦਾਂ ਤੇਰਾਂ ਚੌਦਾਂ ਮੰਜੇ ਹੁੰਦੇ ਸੀ ਲਾਈਨ ਦੇ ਵਿੱਚ ਹਨਾ। ਤੇ ਸਭ ਤੋਂ ਮੂਹਰੇ ਬਾਪੂ ਦਾ, ਦਾਦਾ ਜੀ ਦਾ, ਸਭ ਤੋਂ ਐਂਡ ਤੇ ਸਾਡੀ ਦਾਦੀ ਦਾ ਮੰਜਾ। ਤੇ ਬੜਾ ਜਾਣੀ ਕਿ ਅੱਜ ਆ ਭਮੱਕੜਾਂ ਨੇ ਯਾਦ ਕਰਾਤਾ ਦੇਖ ਲਾ ਪਿੰਡ ਉਹ, ਜਾਣੀ ਕਿ ਉਹ ਸੌਣਾ ਹਨਾ। ਮੈਂ ਕਿਹਾ ਵੀ ਜਦੋਂ ਮੀਂਹ ਪੈਂਦੇ ਹੁੰਦੇ ਸੀ ਉਦੋਂ ਆਹੀ ਰੌਲਾ ਕਰਨਾ ਵੀ ਲਾਈਟ ਚੱਲਣ ਤੋਂ ਪਹਿਲਾਂ ਪਹਿਲਾਂ ਰੋਟੀ ਖਾ ਲਓ, ਫਿਰ ਨਾ ਭਮੱਕੜਾਂ ਨੇ ਆ ਜਾਣਾ। ਤੇ ਸਾਰੇ ਟੱਬਰ ਨੇ ਬਹਿ ਕੇ ਵੀ ਰੋਟੀ ਖਾਣੀ ਹਨਾ। ਤੇ ਕਈ ਵਾਰ ਟੀ ਵੀ ਬਾਹਰ ਕੱਢ ਲੈਂਦੇ ਹੁੰਦੇ ਸੀ ਵੀ ਟੀ ਵੀ ਉਹ ਅੰਟੀਨੇ ਵਾਲਾ ਹੁੰਦਾ ਸੀ, ਜਦੋਂ ਕਿਤੇ ਫਿਲਮ ਫੁਲਮ ਆਉਣੀ ਵੀ ਬਾਹਰ ਕੱਢ ਲਓ, ਗੇਟਾਂ 'ਚ ਕਰ ਲੈਣਾ ਦੇਖਣ ਨੂੰ ਟੀ ਵੀ ਹਨਾ, ਹਨੇਰੇ ਹੁੰਦੇ ਤੱਕ ਦੇਖੀ ਜਾਣਾ। ਇੱਕ ਦੋ ਹੀ ਕਮਰੇ ਹੁੰਦੇ ਸੀ ਆਪਣੇ ਘਰੇ, ਇੱਕ ਦਲਾਨ ਕਹਿ ਦਿੰਦੇ ਹੁੰਦੇ ਸੀ ਉਹਨੂੰ, ਇੱਕ ਨੂੰ ਬੈਠਕ ਕਹਿ ਦਿੰਦੇ ਹੁੰਦੇ ਸੀ, ਇੱਕ ਰਸੋਈ ਹੁੰਦੀ ਸੀ, ਬਸ ਦੋ ਕਮਰੇ ਹੁੰਦੇ ਸੀ ਪਹਿਲਾਂ।
ਤੇ ਇੱਟਾਂ ਵਾਲਾ ਫਰਸ਼ਾਂ ਜਿਹੀਆਂ, ਇੱਟਾਂ ਵਾਲਾ ਵਿਹੜਾ ਹੁੰਦਾ ਸੀਗਾ। ਤੇ ਮੈਨੂੰ ਤਾਂ ਅੱਜ ਵੀ ਉਹੀ ਘਰ ਪਸੰਦ ਆ, ਉੱਦਾਂ ਦੇ ਘਰ ਪਸੰਦ ਆ ਜਿਨ੍ਹਾਂ ਦੇ ਵੀ ਉਹ ਸਿੰਪਲ ਘਰ ਆ ਨਾ, ਕਿ ਬਸ ਹਾਂ ਵੀ ਉੱਤੇ ਛੱਤ ਤੇ ਕੁਝ ਨਹੀਂ, ਬਸ ਐ ਲਾਈਨ ਵਾਈਜ਼ ਕਮਰੇ ਆ ਬਸ ਬਸ ਉੱਦਾਂ ਦੇ ਘਰ ਪਸੰਦ ਆ। ਕਿ ਜਾਣੀ ਕਿ ਅੱਜ ਯਾਦ ਆਈ ਮੈਨੂੰ ਬਹੁਤ, ਤੇ ਬੈਠੇ ਬੈਠੇ ਨੂੰ ਹਨਾ ਵੀ ਪੁਰਾਣਾ ਸਮਾਂ ਨਾ ਬੜਾ ਵਧੀਆ ਹੁੰਦਾ ਸੀਗਾ। ਵੀ ਸਹੀ ਗੱਲ ਆ ਯਾਰ, ਵੀ ਆਹ ਨਾ ਮੋਬਾਈਲਾਂ ਨੇ ਸਾਰੀ ਜਖਣਾ ਵੜਤੀ ਆ ਰਿਸ਼ਤਿਆਂ ਦੀ, ਤੇ ਸਾਰੀ ਜਖਣਾ ਮੋਬਾਈਲਾਂ ਨੇ ਵੜਤੀ, ਵੀ ਦੁਨੀਆਦਾਰੀ ਖਤਮ ਹੀ ਕਰਤੀ। ਦੁਨੀਆਦਾਰੀ, ਮਿਲ ਵਰਤਣਾ ਕਿਵੇਂ ਆ, ਸਾਰਾ ਕੁਝ ਖਤਮ ਕਰਤਾ ਇਹਨੇ ਮੋਬਾਈਲ ਨੇ। ਬੈਨੀਫਿਟ ਬਹੁਤ ਹੋਇਆ ਸੀਗਾ ਜਦੋਂ ਜਦੋਂ ਤੱਕ ਮੋਬਾਈਲ ਕੀਪੈਡ ਵਾਲੇ ਸੀਗੇ, ਵੀ ਯਾਰ ਠੀਕ ਆ ਤਰੱਕੀ ਹੋਈ ਆ, ਲੋਕਾਂ ਦਾ ਬਹੁਤ ਵਿਚਾਰੇ ਮੁੰਡੇ ਟੈਲੈਂਟਡ ਆਏ ਆ ਜਿਨ੍ਹਾਂ ਦਾ ਢਿੱਡ ਭਰਨ ਵੀ ਰੋ ਆਪਦਾ ਟੈਲੈਂਟ ਦਿਖਾ ਕੇ ਆਪਦਾ ਢਿੱਡ ਭਰਦੇ ਆ, ਰੋਟੀ ਖਾਂਦੇ ਆ। YouTube ਤੇ ਲਾ ਲਓ, ਹੋਰ ਕਿੱਦਾਂ ਵੀ ਆ ਹਨਾ, ਮੋਬਾਇਲ ਨੇ ਬਹੁਤ ਕੁਝ ਦਿੱਤਾ ਸਾਰੀ ਦੁਨੀਆ ਨੂੰ ਤੇ ਬਹੁਤ ਸੌਖਾ ਵੀ ਕਰਤਾ ਕੰਮ। ਪਰ ਯਾਰ ਵੀਰੇ ਵੀ ਰਿਸ਼ਤਿਆਂ ਨਾਲੋਂ ਵੀ ਟੁੱਟ ਗਏ ਲੋਕ, ਤੇ ਰਿਸ਼ਤੇ ਵੀ ਖਤਮ ਹੋ ਗਏ ਜਮਾਂ ਹੀ। ਵੀ ਜੇ ਆਪਾਂ ਚਾਰ ਬੰਦੇ ਬੈਠੇ ਆ, ਉਹ 'ਚ ਚਾਰੇ ਦੇ ਚਾਰੇ ਮੋਬਾਇਲ ਨੂੰ ਜੁੜੇ ਹੁੰਦੇ ਆ। ਮੈਂ ਆਪ ਖੁਦ ਇਹ 'ਚ ਇਨਵੋਲਵ ਆ ਤੇ ਮੈਂ ਵੀ ਉੱਦਾਂ ਦਾ ਹੀ ਆ, ਆਪਾਂ ਕੋਈ ਉਹ ਨਹੀਂ ਹੈਗਾ ਕਿ ਨਹੀਂ ਨਹੀਂ ਮੈਂ ਤਾਂ ਯੂਜ਼ ਹੀ ਨਹੀਂ ਕਰਦਾ। ਹਾਂ ਹੁੰਦਾ ਯੂਜ਼ ਵੀਰੇ ਮੋਬਾਇਲ, ਤੇ ਜਦੋਂ ਵੀ ਵਿਹਲੇ ਹੁੰਦੇ ਆ ਜਦੀ ਹੱਥ ਮੋਬਾਇਲ ਨੂੰ ਜਾਂਦਾ ਜਦੀ, ਤੇ ਉਹ ਜਦੋਂ ਵੀ ਵਿਹਲ ਮਿਲਦਾ ਜਦੀ ਆਪਾਂ ਮੋਬਾਇਲ ਕੱਢ ਲੈਂਦੇ ਆ। ਤੇ ਇਹਨਾਂ ਨੇ ਰਿਸ਼ਤੇ ਨਾ ਆਪਣੇ ਖਤਮ ਕਰਤੇ ਮੋਬਾਇਲਾਂ ਨੇ। ਘਰ ਦੇ ਵਿੱਚ ਹਰੇਕ ਅੱਗੇ ਤੁਸੀਂ ਦੇਖ ਲਓ ਘਰਾਂ 'ਚੋਂ ਟੀਵੀ ਖਤਮ ਹੋ ਗਏ ਯਾਰ। ਨਹੀਂ ਅੱਗੇ ਟੀਵੀ ਹੁੰਦਾ ਸੀਗਾ ਇੱਕ, ਉਹ ਤੇ ਚੈਨਲ ਦੇਖਣਾ ਹਨਾ, ਤੇ ਪਰ ਮੈਂ ਤਾਂ ਟੀਵੀ ਮੈਂ ਤਾਂ ਟੀਵੀ ਦੇਖਦਾ ਹਰ ਟਾਈਮ। ਮੇਰੇ ਤਾਂ ਪਰ ਇੱਕੋ ਹੀ ਗੱਲ ਆ, ਉਹ ਆ ਨਾ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਬਸ ਮੇਰਾ ਤਾਂ ਚਾਹੇ ਮੈਂ ਸਾਰੀ ਦਿਨ ਦਸ ਘੰਟੇ ਟੀਵੀ ਮੂਹਰੇ ਬੈਠਾ ਰਵਾਂ, ਮੇਰੇ ਤੋਂ ਹੋਰ ਸਾਰੇ ਨਾਲੇ ਮੇਰੇ ਟੀਵੀ ਤੇ ਸਾਰਾ ਕੁਝ ਚੱਲਦਾ, ਨੈਟਫਲਿਕਸ ਸਭ ਕੁਝ ਚੱਲਦਾ, ਮੇਰੇ ਤੋਂ ਨਹੀਂ ਹੋਰ ਦੇਖਿਆ ਜਾਂਦਾ, ਕਿਉਂਕਿ ਸਾਰੇ ਦਿਨ ਦੀ ਥਕਾਵਟ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਲਾ ਦਿੰਦਾ। ਪੁਰਾਣੇ ਚੈਨਲ ਹੀ ਚੱਲੀ ਜਾਂ, ਪੁਰਾਣੇ ਸ਼ੋਅ ਹੀ ਚੱਲੀ ਜਾਂਦੇ ਰਹਿੰਦੇ ਆ ਬਸ, ਸ਼ੁਰੂ ਤੋਂ ਸ਼ੁਰੂ ਤੋਂ ਲਾ ਲਈਦੇ, ਜਿੱਥੇ ਤੱਕ ਚੱਲੀ ਜਾਂਦੇ ਚੱਲੀ ਜਾਂਦੇ, ਬਸ ਉਵੇਂ ਹੀ ਚੱਲੀ ਜਾਂਦੇ, ਜਦ ਜਿਹੜਾ ਵਧੀਆ ਲੱਗਦਾ ਉਹ ਚਲਾ ਲਈਦਾ। ਤੇ ਪਰ ਇਹ ਇਹ ਚੀਜ਼ਾਂ ਨੇ ਨਾ ਮੋਬਾਇਲ ਨੇ, ਜਾਣੀ ਕਿ ਮੈਂ ਸਭ ਤੋਂ ਵੱਡਾ ਦੋਸ਼ ਮੋਬਾਇਲ ਆ, ਵੀ ਮੋਬਾਇਲ ਨੇ ਰਿਸ਼ਤੇ ਖਤਮ ਕਰਤੇ ਆਪਣੇ, ਬਸ ਇਹ ਗੱਲ ਆ।
ਜੇ ਸਾਡਾ ਮੋਬਾਈਲ ਨਾ ਹੁੰਦਾ ਤਾਂ ਆਪਣੇ ਰਿਸ਼ਤੇ ਖਤਮ ਨਹੀਂ ਸੀ ਹੋਣੇ। ਬਹੁਤ ਲੋਕ ਜਾਣੋਂ ਮਿਲ ਵਰਤਣੋਂ ਹਟ ਗਏ, ਬਹੁਤ ਮੋਬਾਈਲਾਂ ਨੇ ਕਈਆਂ 'ਚ ਕਲੇਸ਼ ਪਵਾ ਤੇ ਘਰਾਂ ਦੇ ਵਿੱਚ ਕਲੇਸ਼ ਕਰਾ ਦਿੰਦੇ ਆ ਮੋਬਾਈਲ ਸਾਲੇ। ਬਸ ਬੇਕਾਰ ਚੀਜ਼ਾਂ ਨੇ ਇਸ ਚੀਜ਼ ਇਸ ਚੀਜ਼ ਪੱਖੋਂ ਬੇਕਾਰ ਚੀਜ਼ ਲੱਗਦੀ। ਤੇ ਇੱਕ ਇੱਕ ਸੱਚ ਹੋਰ ਵੀ ਗੱਲ ਕਰਨੀ ਸੀ ਵੀਰੇ ਯਾਰ, ਆਹ ਨਾ ਜਿਹੜੇ ਵੀਰ ਟਟੀਰੀਆਂ ਦੇ ਆਂਡਿਆਂ ਤੇ ਕਦੀ ਛਾਵਾਂ ਕਰਦੇ ਆ, ਕਦੀ ਕੀ ਕਰਦੇ ਆ, ਕਦੀ ਕੀ ਕਰਦੇ ਆ, ਵੀਰੇ ਦੇਖੋ, ਸਿਰਫ ਇੱਕ ਸੋਸ਼ਲ ਮੀਡੀਆ ਤੇ ਕੁਝ ਪਾਉਣ ਦੇ ਨਾਲ ਨਾ ਟਟੀਰੀ ਨੂੰ ਆਪਾਂ ਨੂੰ ਕੋਈ ਉਹ ਨਹੀਂ ਮਿਲਦਾ ਕਿ ਆਪਾਂ ਇਕੱਲੇ ਟਟੀਰੀ ਦੇ ਉੱਤੇ ਪਿਆਰ ਦਿਖਾ ਦਿੰਨੇ ਆ, ਠੀਕ ਨਹੀਂ ਵੀਰੇ? ਉਹ ਟਟੀਰੀ ਨੂੰ ਕੁਦਰਤ ਨੇ ਬਣਾਇਆ ਹੀ ਉਸ ਤਰ੍ਹਾਂ ਦਾ ਕਿ ਉਹਨੇ ਧੁੱਪ ਦੇ ਵਿੱਚ ਹੀ ਬੱਚੇ ਕੱਢਣੇ ਆ, ਠੀਕ ਨਹੀਂ ਵੀ? ਉਹਨੂੰ ਮਾਂ ਦਾ ਦਰਜਾ ਹੀ ਉੱਥੇ ਮਿਲਿਆ ਹੋਇਆ ਰੱਬ ਨੇ ਉਹ ਕਿ ਉਹਨੇ ਉਹਦੇ ਉੱਤੇ ਬਹਿ ਕੇ ਉਹਨੂੰ ਧੁੱਪ ਧੁੱਪ ਤੱਕ ਮਾਂ ਨੂੰ ਵੀਰੇ ਉਹਨੂੰ ਨਹੀਂ ਲੱਗਦੀ। ਆਪਾਂ ਕਈ ਮੈਂ ਵੀਰ ਦੇਖੇ ਆ ਕਿ ਛਾਂ ਕਰਦੇ ਆ ਉਹਦੇ। ਵੀਰੇ, ਜਦੋਂ ਟਟੀਰੀ ਦੇ ਆਂਡੇ ਨੂੰ ਤੁਸੀਂ ਇੱਕ ਵਾਰ ਹੱਥ ਲਾ ਦੋਗੇ ਨਾ, ਮੁੜ ਕੇ ਉਹਦੇ ਉੱਤੇ ਬਹਿਣੋਂ ਹਟ ਜਾਂਦੀ ਹੁੰਦੀ ਆ ਟਟੀਰੀ, ਆਪਦਾ ਆਂਡਾ ਛੱਡ ਜਾਂਦੀ ਆ, ਘਰ ਛੱਡ ਜਾਂਦੀ ਆ। ਤਾਂ ਇਸ ਕਰਕੇ ਦਇਆ ਦਿਲੀ ਇੱਧਰ ਨਾ ਦਿਖਾਇਆ ਕਰੋ, ਹੋਰ ਪਾਸੇ ਦਿਖਾ ਲਿਆ ਕਰੋ, ਠੀਕ ਨਹੀਂ? ਇੱਧਰ ਨਾ ਦਿਖਾਇਆ ਕਰੋ। ਉਹ ਤਾਂ ਉਹਨੇ ਉਹਨੇ ਵਿਚਾਰੇ ਆਪਾਂ ਹੁਣ ਆਹ ਸਾਲ ਡੇਢ ਸਾਲ ਤੋਂ, ਪਿਛਲੇ ਇੱਕ ਸਾਲ ਤੋਂ ਲੱਗ ਗਏ ਹਨਾ। ਟਟੀਰੀ ਤਾਂ ਰੱਬ ਨੇ ਕਦੋਂ ਦੀ ਬਣਾਈ ਹੋਈ ਆ, ਉਦੋਂ ਤਾਂ ਕਿਸੇ ਨੇ ਉਦੋਂ ਦਾ ਤਾਂ ਕੋਈ ਕਿਸੇ ਨੇ ਨਾ ਤਾਂ ਇਹਦੇ ਤੇ ਛੱਤ ਕਰੀ ਆ, ਨਾ ਕੁਝ ਹੋਰ ਕਰਿਆ, ਠੀਕ ਨੀ? ਟਟੀਰੀ ਜੇ ਇਹ ਚ ਵੀਰੇ ਉਹਨੂੰ ਇੱਕ ਹੋਰ ਵੀ ਆ, ਜਿਹੜੀ ਚੀਜ਼ ਜਿਹਨੂੰ ਰੱਬ ਨੇ ਸਾਹ ਦੇਣੀ ਆ, ਜਿਹੜੀ ਚੀਜ਼ ਨੂੰ ਉਹ ਰੱਬ ਨੇ ਦੇਣੀ ਦੇਣੀ ਆ, ਆਪਣੇ ਕੁਝ ਕਰਨ ਨਾਲ ਕੋਈ ਜ਼ਿਆਦਾ ਨਹੀਂ ਉਹ ਦਿੰਦਾ। ਤੇ ਰੱਬ ਨੇ ਸਾਹ ਦੇਣੀ ਆ। ਪਰ ਐਵੇਂ ਨਾ ਇੱਕ ਸੋਸ਼ਲ ਮੀਡੀਆ ਤੇ ਕੱਲੀਆਂ ਵੀਡੀਓ ਪਾਉਣ ਦੇ ਕਰਕੇ ਇਹ ਢੋਂਗ ਜੇ ਆਪਾਂ ਨਾ ਕਰਿਆ ਕਰੀਏ ਤਾਂ ਚੰਗੀ ਗੱਲ ਆ ਵੀ ਐਵੇਂ ਕੋਈ ਉਹਦੇ ਕੋਲੇ ਟਾਹਣੀ। ਇੱਕ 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 ਵੀਰ ਦੀ ਮੈਂ ਵੀਡੀਓ ਦੇਖੀ, ਉਹਨੇ ਡੇਕ ਦੀ ਟਾਹਣੀ ਲਿਆਂਦੀ ਤੋੜ ਕੇ ਹਨਾ, ਟਾਹਣੀ ਜੀ ਲਿਆਂਦੀ, ਉਹਦੇ ਕੋਲੇ ਖੜੀ ਕਰਤੀ ਹਨਾ। ਹਾਂ, ਬਸ ਇੰਨਾ ਰੱਖੋ ਕਿ ਹਾਂ ਉਹਨਾਂ ਨੂੰ ਪਾਣੀ ਜੇ ਜਾਣੀ ਕਿ ਪਾਣੀ ਪੂਣੀ ਦਾ ਕੱਦੂ ਕਰਦੇ ਸੀਗੇ, ਹੁਣ ਤਾਂ ਚਲੋ ਉਹਨਾਂ ਨੇ ਉੱਠ ਹੀ ਖੜਨਾ ਤਕਰੀਬਨ ਟਟੀਰੀਆਂ ਨੇ ਵੀ ਨਿਕਲ ਹੀ ਜਾਂਦੇ ਆ ਬੱਚੇ, ਕਿਉਂਕਿ ਜ਼ਿਆਦੇ ਤਾਂ ਅੰਡੇ ਉਹਨਾਂ ਨੇ ਪਹਿਲਾਂ ਹੀ ਦਿੱਤੇ ਹੁੰਦੇ ਆ ਕਣਕ ਵੱਢਣ ਦੇ ਮੌਕੇ ਦਿੰਦੇ। ਵੀਰੇ ਉਹਨਾਂ ਨੂੰ ਕੁਦਰਤ ਨੇ ਬਣਾਈ ਉਸ ਤਰ੍ਹਾਂ ਵਾ, ਤਾਂ ਉਹਨੂੰ ਗਰਮੀ ਗੁਰਮੀ ਨਹੀਂ ਲੱਗਦੀ। ਮੈਂ ਹੁਣ ਗਰਮੀ ਦੀ ਗੱਲ ਦੱਸਾਂ, ਮੈਂ ਤਾਂ ਅੱਜ ਦੇਖਿਆ ਖੁਦ ਆਪਦੀ ਅੱਖਾਂ ਦੇ ਨਾਲ, ਮੈਂ ਕਦੀ ਉਦੋਂ ਪਹਿਲਾਂ ਕਦੇ ਇਹ ਚੀਜ਼ ਦੇਖੀ ਨਹੀਂ ਸੀਗੀ।
ਕਿ ਵੀ ਜਾਨਵਰਾਂ ਨੂੰ ਕਿੰਨਾ ਆਪਦਾ ਪਿਆਰੇ ਹੁੰਦੇ ਆ। ਵੀ ਆਪਾਂ ਟਟੀਰੀ ਦੀ ਗੱਲ ਕਰਦੇ ਆ, ਹੁਣ ਮੈਂ ਆਪਣੇ ਨਾ ਮੁਰਗੀ ਸੀਗੀ ਇੱਕ, ਉਹ ਕੁੜਕਾ ਆਂਡਿਆਂ ਤੇ ਬੈਠੀ ਹੈ ਨਾ, ਤੇ ਤੁਸੀਂ ਦੇਖ ਲਓ ਵੀ ਉਹਨੇ ਨਾ ਉਹ ਹੋ ਗਏ, ਉਹਦੇ ਥੱਲੇ ਆਂਡੇ ਹੋ ਗਏ ਖਰਾਬ। ਉਹ ਵੀਹ ਬਾਈ ਦਿਨਾਂ ਤੋਂ ਬੈਠੀ ਸੀ ਹਨਾ, ਇੱਕ ਹੀ ਬੱਚਾ ਨਿਕਲਿਆ, ਬਾਕੀ ਆਂਡੇ ਖਰਾਬ ਹੋ ਗਏ। ਤੇ ਚਲੋ ਉਹ ਤੁਸੀਂ ਦੇਖ ਲਓ, ਅੱਜ ਉਹਨੂੰ ਮੈਂ ਚੱਕ ਕੇ ਬਾਹਰ ਕੱਢਿਆ ਹਨਾ ਸਵੇਰੇ, ਤੇ ਚੱਕ ਕੇ ਜਦੋਂ ਬਾਹਰ ਕੱਢਿਆ ਬਾਈ ਉਹ ਦੇਖ ਲਾ, ਮੈਂ ਮੈਂ ਉਹਨੂੰ ਰੋਟੀ ਰੂਟੀ ਪਾ ਦਿੰਦਾ ਸੀ ਨਾ ਬੈਠੀ ਨੂੰ, ਉਹ ਨਿੱਕ ਉੱਠਦੀ ਨਹੀਂ ਸੀ, ਨਾ ਨਿਕਲਦੀ ਸੀ ਬਾਹਰ ਉੱਠਦੀ। ਤੇ ਕੱਢਿਆ ਤੇ ਉਹਨੂੰ ਰੋਟੀ ਰੂਟੀ ਪਾ ਦਿੰਦੇ ਸੀ, ਪਾਣੀ ਰੱਖ ਦਈਦਾ ਸੀ ਉੱਥੇ ਮੂਹਰੇ, ਤੇ ਉਹਦੇ ਮੂਹਰੇ ਉਹ ਰੱਖ ਦਿੰਦੇ ਸੀ ਦਾਣਾ ਦੂਣਾ ਹਨਾ। ਮੈਂ ਰੋਟੀ ਚੂਰ ਚੂਰ ਕੇ ਰੋਜ਼ ਪਾਇਆ ਹੁੰਦਾ ਸੀ ਉਹਨੂੰ। ਤੇ ਉਹਨੇ ਤੁਸੀਂ ਦੇਖ ਲਓ, ਮੈਂ ਅੱਜ ਦੇਖਿਆ ਬਾਈ ਉਹਨੇ ਅੱਜ ਬੈਠੀ ਅੱਜ ਕਰੀ, ਦੇਖ ਲਓ ਵੀ ਜਾਣੀ ਕਿ ਇੰਨਾ ਹੀ ਉਹਨੇ ਬੈਠ ਕਰੀ ਅੱਜ ਕਿ ਸਮਝ ਲਓ ਵੀ ਕੁੱਤੇ ਦੀ ਲੈਟਰਿਨ ਤੋਂ ਵੀ ਜ਼ਿਆਦਾ ਲੈਟਰਿਨ ਅੱਜ ਉਹਨੇ ਕਰੀ। ਨਹੀਂ ਮੁਰਗੀ ਦੀ ਕਿੱਡੀ ਕੁ ਬੈਠ ਹੁੰਦੀ ਹੈ, ਵੀ ਦੋ ਜਗ੍ਹਾ ਉਹਨੇ ਉਨੇ ਉਨੇ ਢੇਰ ਲਾਏ। ਮੈਂ ਕਿਹਾ ਦੇਖ ਲਾ ਨਿੱਕਾ ਜਿਹਾ ਢਿੱਡ ਆ, ਵੀ ਢਿੱਡ 'ਚ ਹੀ ਰੱਖੀ ਬੈਠੀ ਸੀ ਯਾਰ ਉਹ ਇੰਨੇ ਦਿਨਾਂ ਦਾ ਖਾਂਦੀ ਖਾਂਦੀ। ਦੇਖ ਲਾ ਵੀ ਆਂਡਿਆਂ ਨੂੰ ਵੀ ਗੰਦਾ ਨਹੀਂ ਕਰਿਆ। ਇਹ ਹੁੰਦੇ ਐਵੇਂ ਹੁੰਦੀ ਆ ਵੀਰੇ ਮਾਂ, ਕਿ ਆਪਾਂ ਛਾਂ ਕਰਦੇ ਆ। ਉਹੀ ਗੱਲ ਕਰਦਾ ਸੀ ਨਾ ਵੀ ਵੀਰ ਨੇ ਉਹ ਦਰਖਤ ਜਿਹਾ ਉਹਦੇ ਨਾਲ ਟਾਹਣੀਆਂ ਖੜੀਆਂ ਕੀਤੀਆਂ, ਵੀ ਵੀਰੇ ਉਹ ਇੰਨੀ ਲੋਚ ਦਾ ਟਾਹਣੀਆਂ ਇੱਕ ਦਿਨ 'ਚ ਹੀ ਸੁੱਕ ਗਈਆਂ ਹੋਣੀਆਂ। ਤੇ ਵੀ ਬਸ ਉਹ ਹਾਂ ਉਹਨਾਂ ਨੂੰ ਬਚਾ ਲਓ, ਪਰ ਆਹ ਛਾਵਾਂ ਛੂਵਾਂ ਕਰਨ ਦੀ ਲੋੜ ਨਹੀਂ, ਨਾ ਉਹਨਾਂ ਨੂੰ ਟੱਚ ਕਰਿਆ ਕਰੋ, ਕਿਉਂਕਿ ਫਿਰ ਉਹ ਬੱਚਾ ਛੱਡ ਕੇ ਤੁਰ ਚਲੇ ਜਾਂਦੀ ਹੁੰਦੀ ਹੈ। ਤੇ ਹੁਣ ਇਉਂ ਆ ਨਾ ਵੀਰੇ, ਜੋ ਵਾਹਿਗੁਰੂ ਨੇ ਉਹਨੂੰ ਕਰਨਾ ਉਹਨੇ ਕਰ ਹੀ ਦੇਣਾ। ਹੁਣ ਦੱਸੋ, ਹੁਣ ਜਿਵੇਂ ਮੀਂਹ ਆ ਗਿਆ, ਮੀਂਹ ਦੇ ਵਿੱਚ ਤਾਂ ਹੁਣ ਸਾਰੇ ਉਹ ਹੋ ਜਾਂਦਾ ਕੁਦਰਤੀ, ਰੱਬ ਦੇ ਨਾਲ ਉਹਨੇ ਹੈਗਾ ਵਾ, ਰੱਬ ਨੇ ਉਹਨੂੰ ਜਿਹੋ ਜਿਹਾ ਹਰੇਕ ਜੀਵ ਨੂੰ ਵਾਹਿਗੁਰੂ ਨੇ ਆਪਣੇ ਆਪ ਸਰਵਾਈਵ ਕਰਨ ਦਾ ਉਹ ਦਿੱਤਾ ਹੋਇਆ ਵਾ ਤਰੀਕਾ, ਉਹਨੂੰ ਉਦਾਂ ਦਾ ਹੀ ਰੱਬ ਨੇ ਬਣਾ ਦਿੰਦਾ, ਠੀਕ ਨੀ? ਤਾਂ ਹੀ ਤਾਂ ਉਹਨੂੰ ਗਰਮੀ ਨਹੀਂ ਲੱਗਦੀ, ਧੁੱਪ ਹੀ ਰਹਿੰਦੀ ਆ ਉਹ ਹਮੇਸ਼ਾ। ਤਾਂ ਇਹ ਚੱਕਰ ਆ ਕਿ ਆਪਾਂ ਦਰਿਆ ਦਿਲੀ ਉੱਧਰ ਨਾ ਦਿਖਾਏ, ਇੱਕ ਸੋਸ਼ਲ ਮੀਡੀਆ ਤੇ ਸਿਰਫ ਵੀਡੀਓ ਪਾਉਣ ਦੇ ਮਾਰੇ ਆਪਾਂ ਇਹ ਚੀਜ਼ਾਂ ਕਰ ਲੈਂਦੇ ਹਾਂ, ਤੇ ਉਹ ਫਿਰ ਬੱਚੇ ਕਈ ਵਾਰ ਉਹ ਤੇ ਆ ਬਹਿੰਦੀ ਨਹੀਂ ਹੈਗੀ। ਇਸ ਚੀਜ਼ ਦਾ ਧਿਆਨ ਹੀ ਰੱਖਿਆ ਕਰੋ। ਦੇਖੋ ਵੀਰ ਭਮੱਕੜ ਇੰਨੇ ਆ ਨਾ ਸੜਕ ਤੇ, ਤਿਤਲੀਆਂ ਵਾਂਗੂ ਫਿਰਦੇ ਆ। ਦੇ ਬਹੁਤ ਜ਼ਿਆਦੇ ਭਮੱਕੜ।
ਇਸ ਟਾਈਮ ਤਾਂ ਆ ਜੰਮੀ ਬਾਈ ਉਹਨਾਂ ਨੂੰ ਹਨੇਰਾ ਹੋ ਗਿਆ ਕੱਦੂ ਕਰਦੇ ਨੂੰ ਵਿਚਾਰਿਆਂ ਨੂੰ, ਤੇ ਐਵੇਂ ਗਿਆਰਾਂ ਹੁਣ ਭਰਿਆ ਵਾ, ਤੇ ਬਸ ਥੋੜਾ ਟਾਈਮ ਤਾਂ ਲੱਗਣਾ ਹੀ ਉਹਨਾਂ ਨੂੰ। ਤੇ ਇੱਧਰ ਆਏ ਹੋਏ ਸੀ ਤਾਂ ਮੈਂ ਕਿਹਾ ਚੱਲ ਦੇਖ ਲਿਓ, ਜੇ ਕਰਨਾ ਤਾਂ ਕਰ ਜਿਓ। ਫੇਰ ਇਹ ਇੱਧਰ ਨੂੰ ਆ ਗਏ ਤੇ ਹੁਣ ਲੱਗੇ ਹੋਏ ਆ ਕਿਆ ਕੱਦੂ ਕਰਨ। ਬਸ ਨਿਬੜ ਜਾਣਾ, ਥੋੜਾ ਟਾਈਮ ਹੀ ਲੱਗਦਾ। ਉਹਦੇ ਬਾਅਦ ਉਹ ਚੱਲਦੇ ਆ ਜਿੱਥੇ ਆਪਾਂ ਕੱਲ ਮੱਕੀ ਵੱਢੀ ਸੀਗੀ, ਕਿਉਂਕਿ ਲਾਈਟ ਆ ਗਈ ਸੀ ਇੱਥੇ। ਥੋੜੇ ਜਿਹੇ ਵੱਟਾਂ ਦਾ ਮੈਂ ਤਿਆਰ ਕਰਵਾਤਾ ਸੀ ਤੇ ਮੋਟਰਾਂ ਚਾਲੂ ਕਰਵਾਤੀਆਂ ਸੀ ਤੇ ਚੱਲ ਪਿਆ ਕੰਮ। ਉਹ ਚੱਲਦੇ, ਉਹ ਲੱਗੇ ਹੋਏ ਦੋ ਟਰੈਕਟਰ।